ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਭਗਤ ਨਾਮਦੇਵ ਜੀ 1164 ਅੰਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਬਦ ਸੁਸ਼ੋਭਿਤ ਹੈ। ਫਰਮਾਨ ਕਰਦੇ ਹਨ, ਸਮਝਾ ਰਹੇ ਹਨ। ਕਬਹੂ ਖੀਰ ਖਾਂਡ ਘੀਉ ਨਾ ਭਾਵੈ, ਕਬਹੂ ਘਰ ਘਰ ਟੂਕ ਮਗਾਵੈ। ਕਬਹੂ ਕੂਰਨ ਚਨੇ ਬਿਨਾਵੈ, ਜਿਉ ਰਾਮ ਰਾਖੈ ਤਿਉ ਰਹੀਐ ਰੇ ਭਾਈ। ਹਰ ਕੀ ਮਹਿਮਾ ਕਿਛ ਕਥਨ ਨ ਜਾਈ। ਰਹਾਉ। ਫਰਮਾਨ ਕਰ ਰਹੇ ਹਨ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਕਿ ਹੇ ਭਾਈ, ਜਿਸ ਹਾਲਤ ਦੇ ਵਿੱਚ ਪਰਮਾਤਮਾ ਸਾਨੂੰ ਜੀਵਾਂ ਨੂੰ ਰੱਖਦਾ ਹੈ, ਉਸੇ ਹਾਲਤ ਵਿੱਚ ਅਮੀਰੀ ਦੀ ਆਕੜ ਤੇ ਗਰੀਬੀ ਦੀ ਘਬਰਾਹਟ ਤੋਂ ਨਿਰਲੇਪ ਰਹਿਣਾ ਚਾਹੀਦਾ ਹੈ। ਕਹਿਣ ਦਾ ਭਾਵ, ਉਹਦੀ ਰਜ਼ਾ ਦੇ ਵਿੱਚ ਚਾਹੇ ਅਮੀਰੀ ਹੈ, ਉਹਦੇ ਵਿੱਚ ਆਕੜ ਨਹੀਂ, ਹੰਕਾਰ ਨਹੀਂ ਕਰਨਾ ਚਾਹੀਦਾ, ਅਤੇ ਜੇ ਗਰੀਬੀ ਹੋ ਗਈ ਤਾਂ ਫਿਰ ਘਾਬਰਨਾ ਨਹੀਂ ਚਾਹੀਦਾ, ਫਿਰ ਡੋਲਣਾ ਨਹੀਂ ਚਾਹੀਦਾ। ਉਹਦੇ ਹੁਕਮ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਚਾਹੀਦਾ। ਕਹਿਣ ਦਾ ਭਾਵ, ਇਹ ਗੱਲ ਦੱਸੀ ਨਹੀਂ ਜਾ ਸਕਦੀ ਕਿ ਪਰਮਾਤਮਾ ਕਿੱਡਾ ਵੱਡਾ ਹੈ ਅਤੇ ਸਾਡੇ ਦੁੱਖਾਂ ਅਤੇ ਸੁੱਖਾਂ ਦਾ ਭੇਦ ਉਹ ਹੀ ਜਾਣਦਾ ਹੈ। ਇਹ ਨਹੀਂ ਬਿਆਨ ਨਹੀਂ ਕੀਤਾ ਜਾ ਸਕਦਾ। ਹਰ ਕੀ ਮਹਿਮਾ ਕਿਛ ਕਥਨ ਨਾ ਜਾਈ, ਬਿਆਨ ਨਹੀਂ ਕੀਤੀ ਜਾ ਸਕਦੀ ਉਹਦੀ ਵਡਿਆਈ ਅਕਾਲ ਪੁਰਖ ਪਰਮੇਸ਼ਰ ਦੀ, ਇਹ ਕਿਹੜੇ ਉਹ ਰੰਗ ਦੇ ਵਿੱਚ ਹੈ। ਜੋ ਉਹਦੀ ਰਜ਼ਾ ਦੇ ਵਿੱਚ ਹੋ ਰਿਹਾ, ਆਪਾਂ ਨੂੰ ਲੱਗਦਾ ਵੀ ਆਹ ਗਲਤ ਹੋ ਗਿਆ, ਪਰ ਜੋ ਉਹਦੀ ਰਜ਼ਾ ਦੇ ਵਿੱਚ ਹੁੰਦਾ ਉਹ ਚੰਗਾ ਹੀ ਹੁੰਦਾ ਹੈ। ਇਸ ਕਰਕੇ ਉਹਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਚਾਹੀਦਾ। ਫਿਰ ਮੁੱਢਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ, ਕਹਿੰਦੇ ਕਬਹੂ ਖੀਰ ਖਾਂਡ ਘੀਓ ਨਾ ਭਾਵੈ, ਕਬਹੂ ਘਰ ਘਰ ਟੂਕ ਮੰਗਾਵੈ।
ਕਹਿੰਦੇ ਕਦੇ ਕੋਈ ਜੀਵ ਐਸੀ ਮੌਜ ਦੇ ਵਿੱਚ ਹੈ ਕਿ ਉਸ ਨੂੰ ਖੀਰ, ਖੰਡ, ਘਿਓ ਵਰਗੇ ਸੋਹਣੇ ਪਦਾਰਥ ਵੀ ਚੰਗੇ ਨਹੀਂ ਲੱਗਦੇ, ਭਾਵ 36 ਪ੍ਰਕਾਰ ਦੇ ਭੋਜਨ ਵੀ ਚੰਗੇ ਨਹੀਂ ਲੱਗਦੇ। ਉਹਦੀ ਮੌਜ ਦੇ ਵਿੱਚ ਇੰਨਾ ਕੁਛ ਹੁੰਦਾ, ਪਰਮਾਤਮਾ ਦਾ ਦਿੱਤਿਆ ਹੁੰਦਾ। ਪਰ ਕਹਿੰਦੇ ਕਦੇ ਉਸੇ ਦੇ ਪਾਸੋਂ ਹੀ, ਭਾਵ ਕਦੇ ਤਾਂ ਬਹੁਤ ਜ਼ਿਆਦਾ ਅਮੀਰੀ ਆ ਗਈ, ਜਿਵੇਂ ਆਮ ਆਪਣੀ ਕਹਾਵਤ ਹੈ ਵੀ ਜਿਹੜੀ ਮਾਇਆ ਢਲਦਾ ਪਰਛਾਵਾਂ, ਵੀ ਕਦੇ ਤਾਂ ਉਹਦੀ ਮੌਜ ਦੇ ਵਿੱਚ ਬਥੇਰਾ ਕੁਛ ਪ੍ਰਾਪਤ ਹੋ ਗਿਆ, ਸੁੱਝਦਾ ਹੀ ਨਹੀਂ ਵੀ ਕੀ ਖਾਈਏ ਕੀ ਨਾ ਖਾਈਏ। ਅਤੇ ਕਦੇ ਰੋਟੀ ਤੋਂ ਮੁਥਾਜ ਹੋ ਜਾਂਦਾ ਬੰਦਾ, ਇੰਨੀ ਮੁਸ਼ਕਲ ਆ ਜਾਂਦੀ ਹੈ। ਕਹਿੰਦੇ ਕਦੇ ਉਸ ਪਾਸੋਂ ਘਰ ਘਰ ਦੇ ਟੁੱਕਰ ਮੰਗਾਉਂਦਾ ਹੈ। ਫਰਮਾਨ ਹੈ ਨਾ ਹੋਰ ਵੀ ਗੁਰਬਾਣੀ ਦੇ ਵਿੱਚ ਵੀ ਕਦੇ ਤਾਂ ਉਹ ਭਿਖਾਰੀ ਰਾਜੇ ਤੋਂ ਭਿਖਾਰੀ ਬਣਾ ਦਿੰਦਾ ਅਤੇ ਭਿਖਾਰੀ ਤੋਂ ਰਾਜਾ, ਉਹਦੀ ਰਜ਼ਾ ਹੈ। ਕਦੇ ਤਾਂ ਰਾਜਿਆਂ ਵਰਗਾ ਜੀਵਨ, ਬੜਾ ਸੁੰਦਰ, ਖਾਣ ਨੂੰ 36 ਪ੍ਰਕਾਰ ਦੇ ਭੋਜਨ, ਅਤੇ ਕਦੇ ਉਸੇ ਤੋਂ ਹੀ ਮੰਨ ਲਓ ਇੱਕ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ। ਇਸ ਕਰਕੇ ਉਹਦੀ ਰਜ਼ਾ ਹੈ। ਕਹਿੰਦੇ ਕਦੇ ਉਸ ਨੂੰ ਮੰਗਤਾ ਬਣਾ ਦਿੰਦਾ, ਕਹਿਣ ਦਾ ਭਾਵ, ਅਤੇ ਕਦੇ ਕਹਿੰਦੇ ਉਹ ਮੰਗਤਾ ਬਣਾ ਕੇ ਉਹਨੂੰ ਘਰ ਘਰ ਫੇਰਦਾ, ਟੁਕੜੇ ਮੰਗਦਾ ਫਿਰਦਾ ਉਹ। ਅਤੇ ਕਦੇ ਉਸ ਪਾਸੋਂ ਕਹਿੰਦੇ ਰੂੜੀਆਂ ਵੀ ਫੁਲਾ ਦਿੰਦਾ, ਰੂੜੀਆਂ ਫੋਲਣ ਲਾ ਦਿੰਦਾ, ਕੱਖ ਚੁਗਣ ਲਾ ਦਿੰਦਾ, ਰੋਲ ਦਿੰਦਾ। ਕਬਹੂ ਕੂਰਨ ਚਨੇ ਬਿਨਾਵੈ। ਕੂਰਨ ਦਾ ਮਤਲਬ ਕੂੜਾ, ਚਨੇ ਦਾ ਮਤਲਬ ਛੋਲੇ, ਬਿਨਾਵੈ ਮਤਲਬ ਚਣਾਉਂਦਾ। ਇਸ ਕਰਕੇ ਉਹਦੀ ਰਜ਼ਾ ਉਹ ਹੀ ਜਾਣਦਾ ਅਕਾਲ ਪੁਰਖ ਪਰਮੇਸ਼ਰ, ਵੀ ਉਹਨੇ ਕੀ ਸਾਡੇ ਜੀਵਨ ਦੇ ਵਿੱਚ ਸਾਡੇ ਅੱਗੇ ਕੱਲ੍ਹ ਨੂੰ ਕੀ ਹੋਣਾ, ਇਹਦਾ ਕੋਈ ਪਤਾ ਨਹੀਂ। ਪਰ ਸਤਿਗੁਰੂ ਪਾਤਸ਼ਾਹ ਇਹ ਸਮਝਾ ਰਹੇ ਹੈ ਵੀ ਜੇ ਸ਼ਬਦ ਪੜ੍ਹੋਗੇ, ਗੁਰਬਾਣੀ ਪੜ੍ਹ ਕੇ, ਸਿਮਰਨ ਕਰਕੇ, ਅੰਦਰ ਫਿਰ ਇਹੋ ਜਿਹੀ ਇੱਕ ਅਵਸਥਾ ਬਣ ਜਾਂਦੀ ਹੈ, ਫਿਰ ਇਸ ਗੱਲ ਦੀ ਸਮਝ ਆ ਜਾਂਦੀ ਹੈ ਜਿਹੜੀ ਇੱਥੇ ਹੁਣ ਭਗਤ ਨਾਮਦੇਵ ਜੀ ਸਮਝਾ ਰਹੇ ਹੈ।
ਫਿਰ ਉਹ ਗਿਲਾ ਨਹੀਂ ਰਹਿ ਜਾਂਦਾ ਕਿਸੇ ਦੇ ਉੱਤੇ। ਫਿਰ ਉਹਨੂੰ ਇਹ ਸਮਝ ਆ ਜਾਂਦੀ ਵੀ ਮੇਰੇ ਕਰਮਾਂ, ਪਿਛਲੇ ਕੀਤੇ ਕਰਮਾਂ ਦਾ ਹਿਸਾਬ ਕਿਤਾਬ ਹੈ, ਇਵੇਂ ਹੀ ਰਾਜੀ ਹੈ ਉਹ ਪਰਮਾਤਮਾ ਨੇ, ਮੇਰੇ ਆਪ ਦੇ ਕੀਤੇ ਕਰਮ ਐਸੇ ਹੈ। ਇਸ ਕਰਕੇ ਫਿਰ ਉਹ ਡੋਲਦਾ ਨਹੀਂ, ਤਾਕਤ ਆ ਜਾਂਦੀ ਉਹਦੇ ਵਿੱਚ ਉਹ ਦੁੱਖ ਤੇ ਸੁੱਖ ਨੂੰ ਸਹਾਰਨ ਦੀ। ਜਿਵੇਂ ਹੋਰ ਵੀ ਫਰਮਾਨ ਹੈ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਮਾਝ ਰਾਗ ਦੇ ਵਿੱਚ ਨਾਨਕ ਪਾਤਸ਼ਾਹ ਫਰਮਾਨ ਕਰਦੇ। ਇਸ ਕਰਕੇ ਹਰੇਕ ਚੀਜ਼ ਦੇ ਦੋ ਪਹਿਲੂ ਹੈ। ਜਿਹੜਾ ਰੱਬ ਹੈ ਇਹ ਦੁੱਖ ਦੇ ਵਿੱਚ ਹੀ ਯਾਦ ਆਉਂਦਾ, ਸੁੱਖ ਦੇ ਵਿੱਚ ਬੰਦਾ ਨਹੀਂ ਯਾਦ ਕਰਦਾ। ਜਦੋਂ ਦੁੱਖ ਹੁੰਦਾ ਉਦੋਂ ਹੀ ਰੱਬ ਨੂੰ ਯਾਦ ਕਰਦਾ, ਸੁੱਖ ਦੇ ਵਿੱਚ ਭੁੱਲ ਜਾਂਦਾ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਰਹਾਉ ਕਬਹੂ ਤੁਰੇ ਤੁਰੰਗ ਨਚਾਵੈ, ਕਬਹੂ ਪਾਏ ਪਨਹੀਓ ਨਾ ਪਾਵੈ। ਕਹਿੰਦੇ ਕਦੇ ਕੋਈ ਮਨੁੱਖ ਇਤਨਾ ਅਮੀਰ ਹੈ ਤੇ ਇੰਨਾ ਅਮੀਰ ਹੋ ਜਾਂਦਾ ਕਿ ਉਹ ਕਹਿੰਦੇ ਸੋਹਣੇ ਘੋੜੇ ਨਚਾਉਂਦਾ, ਭਾਵ ਕਦੇ ਉਸ ਪਾਸ ਇੰਨੀ ਸੋਹਣੀ ਚਾਲ ਵਾਲੇ ਘੋੜੇ ਹਨ ਕਿ ਚੱਲਣ ਵੇਲੇ ਮਾਨੋ ਉਹ ਨੱਚ ਰਹੇ ਹੁੰਦੇ ਹੈ। ਇੰਨਾ ਕੁਛ ਹੈ ਵੀ ਇੰਨੀ ਅਮੀਰੀ ਹੈ, ਸ਼ੌਂਕ ਹੈ ਕਹਿਣ ਦਾ ਭਾਵ। ਜਿਵੇਂ ਆਮ ਆਪਾਂ ਇਹ ਵੀ ਕਹਿੰਦੇ ਨਾ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ, ਤੇ ਸ਼ੌਂਕ ਵੀ ਕੌਣ ਪੁਗਾਉਂਦਾ, ਜਿਹਦੇ ਕੋਲੇ ਮਾਇਆ ਹੁੰਦੀ ਉਹੀ ਸ਼ੌਂਕ ਪੁਗਾਉਂਦਾ ਨਾ। ਜਿਹਦੇ ਕੋਲੇ ਇੱਕ ਵਕਤ ਦੀ ਰੋਟੀ ਨਹੀਂ ਬਣਦੀ ਉਹ ਸ਼ੌਂਕ ਕਿੱਥੇ ਪਕਾ ਲੂ। ਇਸ ਕਰਕੇ ਭਗਤ ਨਾਮਦੇਵ ਜੀ ਇਹ ਸਮਝਾ ਰਹੇ, ਕਹਿੰਦੇ ਕਦੇ ਇੰਨੀ ਅਮੀਰੀ ਹੁੰਦੀ ਹੈ ਵੀ ਬੜੀਆਂ ਸੋਹਣੀਆਂ ਚਾਲਾਂ ਵਾਲੇ ਘੋੜੇ ਰੱਖਦਾ ਸ਼ੌਂਕ ਨਾਲ ਤੇ ਬੜੀਆਂ ਨੱਚਦੇ ਆ ਉਹ, ਪਰ ਕਦੇ ਕਹਿੰਦੇ ਉਸ ਨੂੰ ਪੈਰੀਂ ਜੁੱਤੀ ਪਾਉਣ ਜੋਗੀ ਵੀ ਨਹੀਂ ਕੋਈ ਮਾਇਆ ਜੁੜਦੀ। ਕਬਹੂੰ ਪਾਏ ਮਤਲਬ ਪਾਏ ਪੈਰਾਂ ਦੇ ਵਿੱਚ, ਪਨਹੀਓ ਮਤਲਬ ਜੁੱਤੀ ਨਾ ਪਾਵੇ। ਕਹਿੰਦੇ ਕਦੇ ਪੈਰ ਢੱਕਣ ਵਾਸਤੇ, ਤਨ ਢੱਕਣ ਵਾਸਤੇ ਪੈਰਾਂ ਦੇ ਵਿੱਚ ਜੋੜਾ ਵੀ ਨਹੀਂ ਜੁੜਦਾ। ਇਹ ਉਹਦੀ ਰਜਾ ਹੈ। ਫਿਰ ਅੱਗੇ ਫਰਮਾਨ ਹੈ, ਕਬਹੂ ਖਾਟ ਸੁਪੇਦੀ ਸੁਆਵੈ, ਕਬਹੂ ਭੂਮ ਪਿਆਰ ਨ ਪਾਵੈ। ਖਾਟ ਮੰਜਾ, ਸੁਪੇਦੀ ਚਿੱਟੀ ਸੋਹਣੀ ਚਾਦਰ। ਕਹਿੰਦੇ ਉਹ ਪਰਮਾਤਮਾ ਦੇ ਰੰਗ ਹੈ। ਕਦੇ ਤਾਂ ਕਹਿੰਦੇ ਕਿਸੇ ਮਨੁੱਖ ਨੂੰ ਚਿੱਟੇ ਵਿਛਾਉਣਿਆਂ ਵਾਲਾ ਕਹਿੰਦੇ ਪਲੰਘਾਂ ਦੇ ਉੱਤੇ ਸਵਾਉਂਦਾ ਉਹ, ਬੜੀ ਸੋਹਣੀ ਸੇਜ ਹੁੰਦੀ ਹੈ। ਤੇ ਪਰ ਕਦੇ ਕਹਿੰਦੇ ਉਸ ਨੂੰ ਭੁੰਜੇ ਥੱਲੇ ਹੀ ਸੌਣਾ ਪੈਂਦਾ, ਕੁਛ ਵੀ ਨਹੀਂ ਹੁੰਦਾ। ਇਹ ਉਸ ਦੀ ਰਜ਼ਾ ਹੈ ਅਕਾਲ ਪੁਰਖ ਦੀ। ਕਹਿੰਦੇ ਉਹ ਸਭ ਕੁਛ ਕਰਨ ਜਾਣਦਾ ਹੈ। ਫਿਰ ਅੱਗੇ ਫਰਮਾਨ ਹੈ, ਭਨਤ ਨਾਮਦੇਉ ਇਕ ਨਾਮ ਨਿਸਤਾਰੈ, ਜਹ ਗੁਰ ਮੇਲੈ ਤਹ ਪਾਰ ਉਤਾਰੈ। ਭਗਤ ਨਾਮਦੇਵ ਜੀ ਫਰਮਾਨ ਕਰ ਰਹੇ ਹਨ, ਕਹਿੰਦੇ ਪ੍ਰਭੂ ਦਾ ਇੱਕ ਨਾਮ ਹੀ ਹੈ ਜੋ ਇਹਨਾਂ ਦੋਹਾਂ ਹਾਲਤਾਂ ਦੇ ਵਿੱਚੋਂ ਅਛੋਹ ਰੱਖ ਕੇ ਪਾਰ ਲੰਘਾਉਂਦਾ ਹੈ। ਅਛੋਹ ਦਾ ਮਤਲਬ ਨਿਰਲੇਪ, ਵੀ ਨਾ ਤਾਂ ਅਮੀਰੀ ਦੇ ਵਿੱਚ ਹੰਕਾਰ ਹੋਣ ਦਿੰਦਾ ਅਤੇ ਨਾ ਗਰੀਬੀ ਦੇ ਵਿੱਚ ਡੋਲਣ ਦਿੰਦਾ। ਅਛੋਹ ਦਾ ਮਤਲਬ ਇਹ ਵੀ ਅਮੀਰੀ ਆ ਗਈ ਤਾਂ ਉਹਦੇ ਵਿੱਚ ਹੰਕਾਰ ਨਹੀਂ, ਪਰਮੇਸ਼ਰ ਦਾ ਨਾਮ ਹੈ ਜਿਹੜਾ ਇਹ। ਤਾਂ ਹੀ ਤਾਂ ਥਾਂ ਥਾਂ 'ਤੇ ਗੁਰਬਾਣੀ ਸਮਝਾਉਂਦੀ ਹੈ ਵੀ ਤੂੰ ਪਰਮੇਸ਼ਰ ਦੀ ਭਜਨ ਬੰਦਗੀ ਕਰ। ਜਿਵੇਂ ਜਿਵੇਂ ਤੇਰਾ ਕਾਰੋਬਾਰ ਵੱਧਦਾ ਉਵੇਂ ਉਵੇਂ ਤੈਨੂੰ ਨਾਮ ਵੀ ਵਧਾਉਣਾ ਚਾਹੀਦਾ, ਸਿਮਰਨ ਵੀ ਵਧਾਉਣਾ ਚਾਹੀਦਾ, ਇਹ ਪਿੰਨਾ ਵੀ ਵਧਾਉਣਾ ਚਾਹੀਦਾ ਇਸ ਪਾਸੇ ਵਾਲਾ ਵੀ। ਨਹੀਂ ਤਾਂ ਇਹ ਨਾ ਹੋਵੇ ਵੀ ਮਾਇਆ ਹਾਵੀ ਹੋ ਜੇ ਅਤੇ ਹੰਕਾਰ ਆ ਜੇ। ਇਸ ਕਰਕੇ ਹੰਕਾਰ ਤੋਂ ਬਚਣ ਲਈ ਪਰਮੇਸ਼ਰ ਦੀ ਭਜਨ ਬੰਦਗੀ, ਸਿਮਰਨ, ਬਾਣੀ ਪੜ੍ਹਨੀ, ਇਹ ਕੀ ਹੈ? ਇਹ ਹੰਕਾਰ ਤੋਂ ਨਿਜਾਤ ਦਿਵਾਉਂਦੀ ਹੈ, ਹੰਕਾਰ ਨਹੀਂ ਆਉਣ ਦਿੰਦੀ। ਹੁਣ ਮੰਨ ਲਓ ਆਹ ਸ਼ਬਦ ਪੜ੍ਹਿਆ ਹੋਇਆ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ, ਇਹ ਸ਼ਬਦ ਪੜ੍ਹਿਆ ਹੋਇਆ ਤਾਂ ਫਿਰ ਸਮਝ ਆ ਜੂਗੀ ਨਾ ਵੀ ਭਗਤ ਨਾਮਦੇਵ ਜੀ ਸਮਝਾ ਰਹੇ ਵੀ ਆਕੜ ਨਹੀਂ ਕਰਨੀ, ਅਤੇ ਜੇ ਗਰੀਬੀ ਆ ਗਈ ਤਾਂ ਵੀ ਡੋਲਣਾ ਨਹੀਂ। ਇੱਥੋਂ ਇਹ ਸੇਧ ਮਿਲ ਰਹੀ ਹੈ ਨਾ।
ਇਸ ਕਰਕੇ ਕਹਿੰਦੇ ਪਰਮੇਸ਼ਰ ਦਾ ਨਾਮ ਹੀ ਇੱਕ ਐਸੀ ਵਸਤੂ ਹੈ, ਐਸੀ ਚੀਜ਼ ਹੈ, ਇੰਨੀ ਤਾਕਤ ਹੈ ਇਹਦੇ ਵਿੱਚ, ਜੋ ਇਹਨਾਂ ਦੋਨਾਂ ਅਵਸਥਾ ਦੇ ਵਿੱਚੋਂ ਹੀ ਬਚਾ ਕੇ ਰੱਖਦਾ ਤੇ ਪਾਰ ਲੰਘਾ ਦਿੰਦਾ। ਜਿਸ ਮਨੁੱਖ ਨੂੰ ਕਹਿੰਦੇ ਗੁਰੂ ਮਿਲਦਾ, ਭਾਵ ਸ਼ਬਦ ਗੁਰੂ, ਗੁਰਬਾਣੀ ਪੜ੍ਹਦਾ, ਉਹਨੂੰ ਸਮਝਦਾ, ਕਹਿੰਦੇ ਉਸ ਨੂੰ ਪ੍ਰਭੂ ਅਮੀਰੀ ਦੀ ਆਕੜ ਤੇ ਗਰੀਬੀ ਦੀ ਘਬਰਾਹਟ ਤੋਂ ਪਾਰ ਉਤਾਰਦਾ। ਫਿਰ ਇਸ ਸਾਰੇ ਸ਼ਬਦ ਦਾ ਭਾਵ ਇਹ ਹੈ, ਕਹਿੰਦੇ ਧਨ ਪਦਾਰਥ ਦਾ ਮਾਣ ਹੈ ਜਿਹੜਾ ਉਹ ਝੂਠਾ ਹੈ, ਕੂੜਾ ਹੈ। ਕਹਿੰਦੇ ਨਾ ਤਾਂ ਅਮੀਰੀ ਦੇ ਵਿੱਚ ਆਫਰੇ, ਇਹ ਸਮਝਾ ਰਹੇ, ਕਹਿੰਦੇ ਨਾ ਤਾਂ ਅਮੀਰੀ ਆ ਗਈ ਉਹਦੇ ਵਿੱਚ ਆਫਰ ਜੋ, ਤੇ ਨਾ ਗਰੀਬੀ ਦੇ ਵਿੱਚ ਗਰੀਬੀ ਆਇਆ ਕਹਿੰਦੇ ਘਾਬਰੇ। ਇਹ ਇਸ ਸ਼ਬਦ ਤੋਂ ਸੇਧ ਮਿਲਦੀ ਹੈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਹਾਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਰਹਾਉ। ਕਹਿੰਦੇ ਹੇ ਪ੍ਰਭੂ, ਛੀਪੇ ਮਤਲਬ ਛਿੰਬੇ, ਭਗਤ ਨਾਮਦੇਵ ਜੀ ਛਿੰਬਾ ਸੀ, ਬਾਕੀ ਭਗਤਾਂ ਦੀ ਕੋਈ ਜਾਤ ਨਹੀਂ ਹੁੰਦੀ। ਇਸ ਕਰਕੇ ਕਹਿੰਦੇ ਹੇ ਪ੍ਰਭੂ, ਮੈਂ ਛਿੰਬੇ ਦੇ ਘਰ ਦੇ ਘਰ ਕਿਉਂ ਜੰਮ ਪਿਆ? ਲੋਕ ਮੇਰੀ ਜਾਤ ਨੂੰ ਬੜੀ ਨੀਵੀਂ ਆਖਦੇ ਹਨ। ਹੀਨੜੀ ਮਤਲਬ ਬਹੁਤ ਨੀਵੀਂ ਜਾਤ ਮੇਰੀ, ਹੀਨੜੀ ਜਾਤ ਮੇਰੀ ਜਾਦਮ ਰਾਇਆ। ਜਾਦਮ ਰਾਇਆ ਦਾ ਮਤਲਬ ਹੇ ਜਾਦਮ ਰਾਏ ਭਾਵ ਪਰਮੇਸ਼ਰ, ਹੇ ਜਾਦਮ ਕੁਲ ਦੇ ਸ਼੍ਰੋਮਣੀ, ਹੇ ਕ੍ਰਿਸ਼ਨ, ਹੇ ਪ੍ਰਭੂ, ਛਿਪੇ ਕੇ ਜਨਮ ਕਾਹੇ ਕੋ ਆਇਆ, ਕਾਹਦੇ ਲਈ ਕਹਿੰਦੇ ਮੈਂ ਇਸ ਘਰ ਦੇ ਵਿੱਚ ਜਨਮ ਪਿਆ, ਲੋਕ ਮੇਰੀ ਜਾਤ ਨੂੰ ਨੀਵੀਂ ਆਖਦੇ ਹਨ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਹਸਤ ਖੇਲਤ ਤੇਰੇ ਦੁਹਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਮੰਦਰ ਫਿਰਿਆ ਸੀ ਨਾ, ਕਈ ਸੰਗਤਾਂ ਦਰਸ਼ਨ ਕਰਕੇ ਆਈਆਂ। ਕਹਿੰਦੇ ਮੈਂ ਬੜੇ ਚਾਅ ਦੇ ਨਾਲ ਤੇਰੇ ਮੰਦਰ ਆਇਆ ਸਾਂ, ਤੇਰੇ ਮੰਦਰ ਦੇ ਵਿੱਚ ਬੜੇ ਚਾਅ ਦੇ ਨਾਲ ਆਇਆ ਸੀ, ਪਰ ਚੂੰ ਕਿ ਕਹਿੰਦੇ ਇਹ ਲੋਕ ਮੇਰੀ ਜਾਤ ਹੀਣੜੀ ਸਮਝਦੇ ਹੈ, ਮੇਰੀ ਨੀਵੀਂ ਜਾਤ ਸਮਝਦੇ ਹੈ। ਕਹਿੰਦੇ ਇਹਨਾਂ ਨੇ ਮੈਨੂੰ ਨਾਮੇ ਨੂੰ ਕਹਿੰਦੇ ਭਗਤੀ ਕਰਦੇ ਨੂੰ ਬਾਹੋਂ ਫੜ ਕੇ ਮੰਦਰ ਦੇ ਵਿੱਚੋਂ ਉਠਾਲ ਕੇ ਬਾਹਰ ਕੱਢਤਾ।
ਤਾਂ ਭਗਤ ਨਾਮਦੇਵ ਜੀ ਮੰਦਰ ਦੇ ਪਿੱਛੇ ਬਹਿ ਗਏ ਨਾ ਜਾ ਕੇ। ਫਿਰ ਅੱਗੇ ਇਸੇ ਸ਼ਬਦ ਦੇ ਵਿੱਚ ਦੱਸਦੇ ਆ। ਫਿਰ ਅੱਗੇ ਫਰਮਾਨ ਹੈ, ਰਹਾਉ। ਲੈ ਕਮਲੀ ਚੱਲਿਓ ਪਲਟਾਏ, ਦਿਹੁਰੈ ਪਾਛੈ ਬੈਠਾ ਜਾਏ। ਕਹਿੰਦੇ ਮੈਂ ਫਿਰ ਆਪਦੀ ਕਮਲੀ ਲੈ ਕੇ ਉੱਥੋਂ ਮੁੜ ਕੇ ਤੁਰ ਪਿਆ ਤੇ ਹੇ ਪ੍ਰਭੂ, ਕਹਿੰਦੇ ਮੈਂ ਤੇਰੇ ਮੰਦਰ ਦੇ ਪਿਛਲੇ ਪਾਸੇ ਜਾ ਕੇ ਬਹਿ ਗਿਆ। ਮੈਨੂੰ ਮੰਦਰ ਤਾਂ ਵੜਨ ਨਹੀਂ ਦਿੱਤਾ, ਮੈਂ ਪਿੱਛੇ ਬਹਿ ਗਿਆ। ਫਿਰ ਅੱਗੇ ਫਰਮਾਨ ਹੈ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁਰਾ ਫਿਰੈ। ਦੇਹੁਰਾ ਮੰਦਰ ਨੂੰ ਕਹਿੰਦੇ ਆ। ਪਰ ਕਹਿੰਦੇ ਪ੍ਰਭੂ ਦੀ ਅਚਰਜ ਖੇਡ ਵਰਤੀ, ਲੀਲਾ ਵਰਤੀ। ਕਹਿੰਦੇ ਜਿਉਂ-ਜਿਉਂ ਨਾਮਾ ਆਪਣੇ ਪ੍ਰਭੂ ਦੇ ਗੁਣ ਗਾਉਂਦਾ ਹੈ, ਕਹਿੰਦੇ ਉਸ ਦਾ ਮੰਦਰ ਉਸ ਦੇ ਭਗਤਾਂ ਦੀ ਖਾਤਰ, ਕਹਿੰਦੇ ਉਸ ਦੇ ਸੇਵਕਾਂ ਦੀ ਖਾਤਰ ਫਿਰਦਾ ਜਾ ਰਿਹਾ, ਫਿਰ ਗਿਆ। ਮੰਦਰ ਦਾ ਉਹ ਮੰਦਰ ਘੁੰਮਿਆ ਨਾ। ਇਸ ਕਰਕੇ ਉਹ ਪਰਮੇਸ਼ਰ ਆਪਣੇ ਭਗਤਾਂ ਦੀ ਲਾਜ ਰੱਖਦਾ ਹੈ, ਰੱਖਿਆ ਕਰਦਾ ਹੈ। ਇਸ ਕਰਕੇ ਉਹਦਾ ਸਿਮਰਨ ਕਰਨਾ, ਭਜਨ ਬੰਦਗੀ ਕਰਨੀ ਮਨੁੱਖ ਦਾ ਪਹਿਲਾ ਕਰਮ ਹੈ। ਸੋ ਆਓ ਹੁਣ ਆਪਾਂ ਵੀ 10 ਮਿੰਟਾਂ ਵਾਸਤੇ ਸਿਮਰਨ ਦੇ ਵਿੱਚ ਜੁੜੀਏ। ਸੋ ਜਿਸ ਤਰ੍ਹਾਂ ਸੰਗਤ ਜਦੋਂ ਸਿਮਰਨ ਸ਼ੁਰੂ ਹੋ ਜਾਂਦਾ ਉਦੋਂ ਉੱਥੇ ਹੀ ਬੈਠ ਜਾਵੇ, ਕਿਉਂਕਿ ਜਿਹੜੀ ਸੰਗਤ ਦੀ ਸੁਰਤ ਜੁੜੀ ਹੁੰਦੀ ਹੈ ਉਹ ਫਿਰ ਜਦੋਂ ਕੋਈ ਆਵਾਜ਼ ਹੁੰਦੀ ਹੈ, ਖੜਕਾ ਹੁੰਦਾ, ਉੱਧਰ ਧਿਆਨ ਭਟਕਦਾ। ਇਸ ਕਰਕੇ ਜਦੋਂ ਸਮਾਪਤੀ ਹੋ ਜਾਵੇ, ਰਾਮ ਨਾਮ ਦਾ ਮੱਥਾ ਟੇਕ ਕੇ ਅਤੇ ਫਿਰ ਨਮਸਕਾਰ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।